ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੁਚੇ ਨ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਇ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੁਚੇ ਨ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਇ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਸੁਚੇ ਨ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਇ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ।
ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ
ਜਿਨ ਮਨ ਵਸਿਆ ਸੋਇ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਇ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ, ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਇ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ, ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਇ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ, ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ।
ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ,
ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜੋਰੂ ਸਰਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜੋਰੂ ਸਰਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜੋਰੂ ਸਰਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜੋਰੂ ਸਰਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ, ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜੋਰੂ ਸਰਨਾਵਣੀ ਆਵੇ ਵਾਰੋ ਵਾਰ,
ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੁਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੁਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ, ਹਰ ਰੰਗੀ ਹਰਮ ਸਵਾਰਿਆ। ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ, ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹਲਾ ਪਹਿਲਾ। ਜੇ ਮੋਹ ਕਾ ਘਰ ਮੋਹਿ, ਘਰ ਮੋਹਿ ਪਿਤਰੀ ਦਏ। ਅੱਗੇ ਵਸਤ ਸਿਆਣੀਐ, ਪਿਤਰੀ ਚੌਰ ਕਰੇ। ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਅੱਗੇ ਸੋ ਮਿਲੈ ਜੇ ਖੱਟੇ ਘਾਲੇ ਦੇ। ਮਹਲਾ ਪਹਿਲਾ। ਜਿਉ ਜਿਉ ਰੂਸਰ ਨਾਵਣੀ ਆਵੇ ਵਾਰੋ ਵਾਰ, ਝੂਠੇ ਝੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਸੋਚੇ ਨਾ ਆਖੀਐ ਬਹਿੰਜੇ ਪਿੰਡਾ ਧੋਏ, ਸੋਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ, ਕੋਠੇ ਮੰਡ ਮਾੜੀਆਂ ਲਾਏ ਬੈਠੇ ਕਰ ਪਸਾਰਿਆ। ਚੀਜ਼ ਕਰਨ ਮਨ ਭਾਵੰਦੇ ਹਰ ਬੂਝਨ ਨਾਹੀ ਹਾਰਿਆ। ਕਰ ਫਰਮਾਇਸ਼ ਖਾਇਆ ਵੇਖ ਮੋਹਲਤ ਮਰਨ ਸਵਾਰਿਆ। ਜਰ ਆਏ ਜੋਬਨ ਹਾਰਿਆ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।